ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬੱਦੋਵਾਲ ਖੁਰਦ ਵਿੱਚ ਆਏ ਹਾਂ, ਜਿੱਥੇ ਕਿ ਇੱਕ ਬੱਦੋਵਾਲ ਖੁਰਦ ਦੀ ਜਿਹੜੀ ਬੇਟੀ ਆ, ਉਹਨੇ ਜ਼ਿਲ੍ਹੇ ਦੇ ਵਿੱਚੋਂ ਤੀਜਾ ਨੰਬਰ ਜਿਹੜਾ ਵਾ ਉਹ ਹਾਸਲ ਕੀਤਾ। ਤੇ ਉਹਨਾਂ ਨੂੰ ਤੁਸੀਂ ਵੇਖ ਸਕਦੇ ਜੇ ਸਾਰੀ ਪਿੰਡ ਦੀ ਪੰਚਾਇਤ ਜਿਹੜੀ ਆ ਤੇ ਘਰ ਦੇ ਮੈਂਬਰ ਜੇ ਸਾਰੇ ਮੌਜੂਦ ਨੇ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ। ਕਿਉਂਕਿ ਬੱਚੇ ਜਦੋਂ ਕੋਈ ਮੁਕਾਮ ਹਾਸਲ ਕਰਦੇ ਆ ਤੇ ਜਦੋਂ ਉਹਨਾਂ ਦੀ ਹੌਸਲਾ ਵਧਾਈ ਹੁੰਦੀ ਆ ਤੇ ਉਹਨਾਂ ਦਾ ਮਨ ਕਰਦਾ ਕਿ ਅਸੀਂ ਹੋਰ ਤਰੱਕੀ ਕਰੀਏ, ਹੋਰ ਮਿਹਨਤ ਕਰੀਏ। ਸੋ ਆਪਾਂ ਬੇਟੀ ਨਾਲ ਵੀ ਗੱਲ ਕਰਦੇ ਹਾਂ। ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਅਰਸ਼ਦੀਪ ਕੌਰ ਹੈ।
ਤੇ ਕਿਹੜੀ ਕਲਾਸ ਵਿੱਚੋਂ ਤੁਸੀਂ, ਕਿਹੜੀ ਕਲਾਸ ਵਿੱਚ ਪੜ੍ਹਦੇ?
ਮੈਂ ਆਪਣੀ 10th class ਹੁਣ ਪਾਸ ਕਰਕੇ 11th ਵਿੱਚ ਐਡਮਿਸ਼ਨ ਲਈ ਹੈ।
ਤੇ ਕਿੰਨੇ ਨੰਬਰ ਤੁਹਾਡੇ ਆਏ ਆ?
ਮੇਰੇ 96.62% ਆਏ ਆਪਣੀ 10th class ਵਿੱਚੋਂ ਅਤੇ ਮੇਰੇ ਮੈਰਿਟ ਪੰਜਾਬ ਲਿਸਟ ਵਿੱਚ ਮੈਰਿਟ 'ਚੋਂ ਮੇਰਾ 22ਵਾਂ ਸਥਾਨ ਮੈਂ ਹਾਸਿਲ ਕੀਤਾ।
ਤੇ ਇੱਥੇ ਸਾਡੇ ਨਾਲ ਮੌਜੂਦ ਨੇ ਜੋ ਸਰਪੰਚ ਸਾਹਿਬ ਸਰਦਾਰ ਰਾਜਵੀਰ ਸਿੰਘ, ਆਓ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰਪੰਚ ਸਾਹਿਬ ਜੀ, ਤੁਸੀਂ ਇਹ ਜਿਹੜੀ ਬੱਚੀ ਆ ਵੇਖੋ, ਇਹਨੇ ਵਧੀਆ ਜ਼ਿਲ੍ਹੇ ਵਿੱਚ ਜਿਹੜਾ ਪਿੰਡ ਦਾ ਨਾਂ ਰੋਸ਼ਨ ਕੀਤਾ ਵਾ ਸਾਰੀ ਦੁਨੀਆ ਦੇ ਵਿੱਚ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਧੰਨਵਾਦ ਕਰਦਾ ਜੀ ਤੁਹਾਡੇ ਚੈਨਲ ਦਾ, ਜੋ ਤੁਸੀਂ ਸਾਡੀਆਂ ਖਬਰਾਂ ਪੂਰੇ ਪੰਜਾਬ, ਪੂਰੀ ਦੁਨੀਆ ਤੱਕ ਪਹੁੰਚਾਉਂਦੇ ਜੇ। ਵੇਖੋ ਜੀ, ਮੇਰੇ ਪਿੰਡ ਦੀ ਬੱਚੀ ਜਿਹਨੇ ਐਡਾ ਵੱਡਾ ਮੁਕਾਮ, ਅਸੀਂ ਬਹੁਤ ਮਾਣ ਮਹਿਸੂਸ ਕੀਤਾ ਪਿੰਡ ਵਾਲਿਆਂ ਨੇ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ, ਪਿੰਡ ਦਾ ਨਾਂ, ਇਹਨਾਂ ਦੇ ਪੇਰੈਂਟਸ ਦਾ ਨਾਂ ਰੋਸ਼ਨ ਕੀਤਾ ਹੈ। ਬਹੁਤ ਅਸੀਂ ਚਾਹੁੰਦੇ ਇੱਦਾਂ ਦੇ ਬੱਚੇ ਅੱਗੇ ਆਉਣ, ਹੋਰ ਵੀ ਪਿੰਡਾਂ 'ਚੋਂ, ਜਿੱਦਾਂ ਇਸ ਬੇਟੀ ਨੇ ਇੱਥੋਂ ਤੱਕ ਸਾਡੇ ਪਿੰਡ ਨੂੰ ਲੈ ਕੇ ਗਈ ਹੈ, ਹੋਰ ਵੀ ਇੱਦਾਂ ਦੇ ਬੱਚੇ ਪਿੰਡਾਂ 'ਚੋਂ ਉੱਪਰ ਆਉਣ, ਪੜ੍ਹਨ, ਤੇ ਉਹਨਾਂ ਦਾ ਬਹੁਤ ਧੰਨਵਾਦ ਮਹਿਸੂਸ ਕਰਦੇ ਹਾਂ। ਵੇਖੋ, ਇਹ ਛੋਟੀ ਜਿਹੀ ਬੱਚੀ ਇੱਕ, ਇਹਦਾ ਪੇਰੈਂਟਸ, ਫਾਦਰ ਸਾਹਿਬ ਨਾ ਵੀ ਹੈ ਨਹੀਂ ਗੇ, ਫਿਰ ਵੀ ਵੇਖੋ ਇਸ ਬੱਚੀ ਦੀ ਮਿਹਨਤ ਔਰ ਲਗਨ।
ਧੰਨਵਾਦ ਕਰਦਾ।
ਸੋ ਇਹ ਸਨ ਸਰਪੰਚ ਸਾਹਿਬ ਸਰਦਾਰ ਰਾਜਵੀਰ ਸਿੰਘ ਜੀ ਤੇ ਘਰ ਦੇ ਵੀ ਕਿਸੇ ਮੈਂਬਰ ਨਾਲ ਆਪਾਂ ਗੱਲ ਕਰਦੇ ਹਾਂ। ਭੈਣ ਜੀ, ਤੁਸੀਂ ਤੁਹਾਡੀ ਬੱਚੀ ਨੇ ਵੇਖੋ ਜ਼ਿਲ੍ਹੇ ਵਿੱਚ ਜਿਹੜਾ ਪੋਜੀਸ਼ਨ ਹਾਸਲ ਕੀਤੀ ਆ, ਤੁਸੀਂ ਕੀ ਮਹਿਸੂਸ ਕਰਦੇ ਜੇ?
ਬਹੁਤ ਖੁਸ਼ੀ ਵਾਲੀ ਗੱਲ ਆ ਸਾਡੇ ਵਾਸਤੇ, ਸਾਡੀ ਬੱਚੀ ਇੱਥੋਂ ਤੱਕ ਪਹੁੰਚੀ ਆ ਤੇ ਅੱਗੇ ਵੀ ਅਸੀਂ ਚਾਹੁੰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਕਿ ਹੋਰ ਮਿਹਨਤ ਕਰੇ, ਕਿ ਹੋਰ ਵਧੀਆ ਨੰਬਰਾਂ ਨਾਲ ਅੱਗੇ ਵੀ ਪਾਸ ਹੋਵੇ।
ਕਿਉਂਕਿ ਜਦੋਂ ਵੇਖੋ ਬੱਚੀਆਂ ਪੈਦਾ ਹੁੰਦੀਆਂ ਤੇ ਉਦੋਂ ਆਮ ਤੌਰ ਤੇ ਆਪਾਂ ਘਰਾਂ 'ਚ ਸਾਡੇ ਮਨ 'ਚ ਹੁੰਦਾ ਵੀ ਬੱਚੀ ਜਿਹੜੀ ਆ, ਸ਼ਾਇਦ ਲੜਕੇ ਜਿਹੜੇ ਆ ਉਹ ਜ਼ਿਆਦਾ ਕਮਾਈ ਕਰਦੇ ਜਾਂ ਉਹ ਜ਼ਿਆਦਾ ਜਿਹੜੇ ਆ ਉਹ ਸਾਨੂੰ ਸਮਾਜ ਵਿੱਚ ਨਾਮ ਦਵਾਉਂਦੇ ਆ, ਤੇ ਜਿਹੜੀ ਬੱਚੀ ਨੇ ਵੇਖੋ ਤੁਹਾਡਾ ਨਾਂ ਰੌਸ਼ਨ ਕੀਤਾ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਮੈਂ ਇਹੀ ਕਹਾਂਗੀ ਵੀ ਮੇਰੀਆਂ ਬੱਚੀਆਂ ਜਿਹੜੀਆਂ ਤਿੰਨ ਬੇਟੀਆਂ ਵਾ, ਬਹੁਤ ਮਿਹਨਤ ਕਰਦੀਆਂ ਵਾ ਤੇ ਮੈਂ ਸਾਰਿਆਂ ਨੂੰ ਕਹਾਂਗੀ ਵੀ ਜਿਹੋ ਜਿਹੀਆਂ ਮੇਰੀਆਂ ਬੇਟੀਆਂ ਵਾ, ਸਾਰਿਆਂ ਦੀਆਂ ਇਹੋ ਜਿਹੀਆਂ ਬੇਟੀਆਂ ਹੋਣ ਤੇ ਆਪਣੇ ਮਾਂ ਪਿਓ ਦਾ ਨਾਂ ਜਿਹੜਾ ਰੋਸ਼ਨ ਕਰਨ। ਅਸੀਂ ਕਦੀ ਬੇਟੀ ਬੇਟੇ 'ਚ ਕਦੀ ਫਰਕ ਨਹੀਂ ਸਮਝਿਆ।
ਸੋ ਆਓ ਘਰ ਦੇ ਹੋਰ ਵੀ ਕਿਸੇ ਪਰਿਵਾਰਕ ਮੈਂਬਰ ਨਾਲ ਗੱਲ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਰਸ਼ਦੀਪ ਕੌਰ ਦੀ ਭੂਆ ਹਾਂ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਬੱਚੀ ਇੰਨੇ ਵਧੀਆ ਨੰਬਰ ਲੈ ਕੇ ਉਹਨੇ ਸਾਡਾ ਨਾਂ ਰੋਸ਼ਨ ਕੀਤਾ ਹੈ। ਪੰਜਾਬ ਵਿੱਚ 22ਵਾਂ ਰੈਂਕ ਲੈ ਕੇ ਉਹਨੇ ਜਿਹੜਾ ਇਹ ਬਹੁਤ ਵਧੀਆ ਜਿਹੜਾ ਮੁਕਾਮ ਹਾਸਲ ਕੀਤਾ ਹੈ ਅਤੇ ਪਰਮਾਤਮਾ ਕਰੇ ਉਹ ਆਉਣ ਵਾਲੇ ਸਮੇਂ ਵਿੱਚ ਵੀ ਹੋਰ ਤਰੱਕੀ ਕਰੇ।
ਸੋ ਅਸੀਂ ਆਪਣੇ ਚੈਨਲ ਵੱਲੋਂ ਵੀ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਅੱਗੇ ਵੀ ਵੱਧ ਤੋਂ ਵੱਧ ਇਸੇ ਤਰ੍ਹਾਂ ਇਹ ਤਰੱਕੀ ਕਰਨ ਤੇ ਵਾਹਿਗੁਰੂ ਇਹਨਾਂ ਦਾ ਸਾਥ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।